ਨਿਤਿਨ ਕੋਹਲੀ, ਜਸਵਿੰਦਰ ਸਿੰਘ ਟਾਈਗਰ, ਪਿੰਦਰਜੀਤ ਕੌਰ ਨੇ ਗੁਰੂ ਨਾਨਕਪੁਰਾ ਵਿੱਚ ਝੁੱਗੀਆਂ ਵਿੱਚ ਕੀਤਾ ਸੀਵਰੇਜ ਦੇ ਕੰਮਾਂ ਦਾ ਉਦਘਾਟਨ। ਸੈਂਟਰਲ ਹਲਕੇ ਵਿੱਚ ਹੁਣ ਬਿਨਾਂ ਭੇਦ ਭਾਵ ਦੇ ਹੋਣਗੇ ਵਿਕਾਸ ਕਾਰਜ, ਨਿਤਿਨ ਕੋਹਲੀ। ਵਾਰਡ ਨੰਬਰ 21 ਦੇ ਚੌਮੁਖੀ ਵਿਕਾਸ ਲਈ ਪੂਰੀ ਤਰ੍ਹਾਂ ਵਚਨਬੱਧ, ਭਲਾਈ ਸਕੀਮਾਂ ਵੀ ਵਾਰਡ ਦੇ ਲੋਕਾਂ ਨੂੰ ਲਗਾਤਾਰ ਮਿਲਣਗੀਆਂ, ਜਸਵਿੰਦਰ ਸਿੰਘ ਬਿੱਲਾ ਟਾਈਗਰ, ਕੌਂਸਲਰ ਪਿੰਦਰਜੀਤ ਕੌਰ। ਵਾਰਡ ਨੰਬਰ 21 ਵਿੱਚ ਅੱਜ ਗੁਰੂ ਨਾਨਕਪੁਰਾ ਮਾਰਕੀਟ ਦੇ ਕੋਲ ਸਥਿਤ ਝੁੱਗੀ ਝੌਂਪੜੀਆਂ ਵਿੱਚ ਹਲਕਾ ਸੈਂਟਰਲ ਵਿਧਾਨ ਸਭਾ ਹਲਕੇ ਦੇ ਇੰਚਾਰਜ ਨਿਤਿਨ ਕੋਹਲੀ, ਜਸਵਿੰਦਰ ਸਿੰਘ ਬਿੱਲਾ ਟਾਈਗਰ, ਕੌਂਸਲਰ ਬੀਬੀ ਪਿੰਦਰਜੀਤ ਕੌਰ ਤੇ ਹੋਰ ਪਤਵੰਤਿਆਂ ਨੇ ਝੁੱਗੀਆਂ ਵਿੱਚ ਵਸਦੇ ਲੋਕਾਂ ਦੀ ਸੁੱਖ ਸਹੂਲਤ ਲਈ ਉਹਨਾਂ ਦੀ ਚਿਰੋਕਣੀ ਮੰਗ ਨੂੰ ਦੇਖਦੇ ਹੋਏ ਸੀਵਰੇਜ ਸਿਸਟਮ ਦੇ ਕੰਮਾਂ ਦਾ ਉਦਘਾਟਨ ਕੀਤਾ, ਜਿਸ ਤੇ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਤੇਜ਼ ਤਰਾਰ ਸਰਗਰਮ ਆਗੂ ਨਿਤਿਨ ਕੋਹਲੀ ਨੇ ਇਸ ਮੌਕੇ ਤੇ ਆਪਣੇ ਉਦਗਾਰ ਵਿਅਕਤ ਕਰਦੇ ਹੋਏ ਆਖਿਆ ਕਿ ਸੈਂਟਰਲ ਹਲਕੇ ਦੇ ਵਿਕਾਸ ਕੰਮ ਹੁਣ ਬਿਨਾਂ ਭੇਦ ਭਾਵ ਦੇ ਹੋਣਗੇ। ਉਹਨਾਂ ਆਖਿਆ ਕਿ ਮੇਰਾ ਹਲਕਾ ਮੇਰਾ ਪਰਿਵਾਰ ਹੈ ਤੇ ਇਸ ਦਾ ਖਿਆਲ ਰੱਖਣਾ ਉਹਨਾਂ ਦਾ ਇਖਲਾਕੀ ਫਰਜ਼ ਬਣਦਾ ਹੈ। ਵਧੀਆ ਕਾਰਜ ਕਰਕੇ ਨਾਮਣਾ ਖੱਟਣ ਵਾਲੇ ਆਪ ਆਗੂ ਜਸਵਿੰਦਰ ਸਿੰਘ ਬਿੱਲਾ ਟਾਈਗਰ, ਕੌਂਸਲਰ ਬੀਬੀ ਪਿੰਦਰਜੀਤ ਕੌਰ ਨੇ ਕਿਹਾ ਕਿ ਵਾਰਡ ਨੰਬਰ 21 ਦੇ ਚੌਮੁਖੀ ਵਿਕਾਸ ਲਈ ਉਹ ਪੂਰੀ ਤਰ੍ਹਾਂ ਵਚਨਬੱਧ ਹਨ ਤੇ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀਆਂ ਭਲਾਈ ਸਕੀਮਾਂ ਵੀ ਵਾਰਡ ਵਾਸੀਆਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ ਤੇ ਇਹਨਾਂ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਟਾਈਗਰ ਹੋਰਾਂ ਆਖਿਆ ਕਿ ਉਹ ਗੁਰੂਆਂ ਦੇ ਦਿਖਾਏ ਸੇਵਾ ਭਾਵ ਦੇ ਰਸਤੇ ਤੇ ਚੱਲ ਕੇ ਵਾਰਡ ਲਈ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਕੰਮ ਕਰਨਗੇ ਤੇ ਗਲਤ ਕੰਮ ਹਰਗਿਜ਼ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਵਿਰੋਧੀਆਂ ਤੇ ਵੀ ਕਈ ਤੰਜ ਕੱਸੇ। ਮੇਅਰ ਵਨੀਤ ਧੀਰ ਨੇ ਵੀ ਵਾਰਡ ਨੰਬਰ 21 ਦੇ ਵਿਕਾਸ ਕਾਰਜਾਂ ਵਿੱਚ ਕੌਂਸਲਰ ਪਿੰਦਰਜੀਤ ਕੌਰ ਤੇ ਟਾਈਗਰ ਨੂੰ ਹਰ ਸੰਭਵ ਸਹਿਯੋਗ ਦਾ ਆਸ਼ਵਾਸਨ ਵੀ ਦਿੱਤਾ ਹੈ।